ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਤੁਹਾਡਾ ਸਵਾਗਤ ਹੈ ਜੀ ਫਿਰ ਤੋਂ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਆਪਣੇ ਫਿਰ ਆਪਣੇ ਘਰੋਂ ਬਣਾ ਰਹੇ ਹਾਂ। ਆਓ ਅੱਜ ਦੀ ਵੀਡੀਓ ਦੇ ਵਿੱਚ ਦੋ ਨਗ ਨੇ, ਇੱਕ ਮੁਹਰਾ ਨਸਲ ਦੀ ਤੇ ਦੂਜੀ ਬੂਰੀ। ਦੋਨੇ ਕੱਟੀਆਂ ਬਹੁਤ ਸ਼ੌਕੀਨ ਨੇ ਤੇ ਚੰਗੀਆਂ ਸਮੀਆਂ ਪਲੀਆਂ ਹੋਈਆਂ ਨੇ। ਇੱਕ ਬੇਨਤੀ ਹੈ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਆਪਣੇ ਚੈਨਲ ਨੂੰ ਫੋਲੋ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਤੱਕ ਆਪਾਂ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਲਈ ਲੈ ਕੇ ਆ ਸਕੀਏ। ਜੇ ਆਪਣਾ ਨਾਮ ਹੈ ਜੀ ਜਗਸੀਰ ਸਿੰਘ, ਪਿੰਡ ਆਪਣਾ ਮਹਿਤਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਤੇ ਆਪਣਾ ਸੰਪਰਕ ਨੰਬਰ ਆ ਜੀ ਸਤਾਨਵੇਂ ਸੱਤ ਸੌ ਇਕਾਨਵੇਂ ਉਨਾਹਠ ਪੰਜ ਸੌ ਗਿਆਰਾਂ ਬਾਈ ਜੀ। ਅੱਜ ਦੀ ਵੀਡੀਓ ਦੇ ਜਿਹੜੀ ਪਹਿਲੇ ਨੰਬਰ ਤੇ ਕੱਟੀ ਆ, ਜਿਸ ਦੀ ਉਮਰ ਛੇ ਮਹੀਨੇ ਆ, ਚਾਰ ਥਣ ਨੇ, ਕੋਈ ਖੋਟ ਛਾਂਪ ਹੈ ਨਹੀਂ ਪੰਜਵੀਂ ਤੇ ਪੂਰੀ ਚੰਗੀ ਕੱਟੀ ਆ। ਤੁਹਾਨੂੰ ਨੇੜੇ ਤੋਂ ਚੈੱਕ ਕਰਾਉਣੇ ਆ, ਨੇੜੇ ਤੋਂ ਚੈੱਕ ਕਰਾਉਣੇ। ਕੱਟੀ ਦੇਖੋ, ਬਹੁਤ ਚੰਗਾ ਫੇਸ ਆ, ਬਹੁਤ ਸਮੀ ਪਲੀ ਕੱਟੀ ਆ, ਬਹੁਤ ਵਧੀਆ ਕੱਟੀ ਆ। ਬੂਰੀ ਆਹ ਕਾਲੀ, ਸੌਰੀ, ਮੁਹਰਾ ਨਸਲ ਦੀ ਕੱਟੀ ਆ ਤੇ ਪੂਛ ਤੇ ਮਾੜਾ ਜਿਹੀ ਚਿੱਟੇ ਵਾਲ ਨੇ ਵੀਰੇ। ਇੰਨੀ ਕੁ ਚੀਜ਼ ਹੋਊਗੀ ਤੇ ਤੁਹਾਨੂੰ ਸਾਫ਼ ਦਿਖਾਈ ਜਾਊਗੀ। ਆਪਣਾ ਕੋਈ ਝੂਠ ਜੇ ਮਾਰ ਕੇ ਵਾਲਾ ਕੰਮ ਨਹੀਂ। ਹੁਣ ਮੈਂ ਤੁਹਾਨੂੰ ਕਹਿ ਦਾਂ ਵੀ ਆਹ ਚੰਗੇ ਨਸਲ ਦੀ ਆ, ਵਿੱਚ ਬੰਦਿਆਂ ਦੀ ਸੋਚ ਹੁੰਦੀ ਆ, ਉਹ ਕਹਿ ਦੇਣਗੇ ਬਈ ਇਹ ਸੋਲਾਂ ਤੋਂ ਸਤਾਰਾਂ ਕਿੱਲੋ ਵਾਲੀ ਦੀ ਕੱਟੀ ਆ। ਨਾ, ਆਪਣਾ ਇਹ ਕੰਮ ਹੈ ਨਹੀਂਗਾ ਤੇ ਆਪਾਂ ਤਾਂ ਕੰਮ ਵੀਰੇ ਸ਼ੌਂਕ ਨੂੰ ਕਰਦੇ ਆ। ਜ਼ਰੂਰੀ ਝੂਠ ਬੋਲ ਕੇ ਕਾਮਯਾਬ ਹੋਣਾ ਕੋਈ ਚੰਗੀ ਗੱਲ ਨਹੀਂ ਹੁੰਦੀ, ਸੱਚ ਬੋਲ ਕੇ ਹੀ ਕੰਮ ਕਰਦੇ ਆ। ਦੂਜੇ ਨੰਬਰ ਤੇ ਵੀਰੇ, ਦੂਜੇ ਨੰਬਰ ਤੇ ਬੂਰੀ ਨਸਲ ਦੀ ਕੱਟੀ ਆ, ਚਾਰ ਥਣ ਨੇ, ਐਨ ਬਿੰਦੀਆਂ ਵਾਂਗੂ ਚਮਕਦੇ ਹੋਏ ਚਾਰ ਥਣ ਨੇਗੇ ਤੇ ਚਾਰੇ ਥਣ ਗੈਪ ਤੇ ਲੱਗੇ ਹੋਏ ਨੇ। ਬਹੁਤ ਸੋਹਣੀ ਕੱਟੀ ਆ, ਚੰਗੀ ਸਮੀ ਪਲੀ ਕੱਟੀ ਆ ਤੇ ਤੁਹਾਨੂੰ ਫੇਸ ਫੂਸ ਦਿਖਾਉਣੇ, ਫੇਸ ਫੂਸ ਚੈੱਕ ਕਰ ਸਕਦੇ ਹੋ। ਪੂਰੀ ਚੰਗੀ ਕੱਟੀ, ਥੋੜ੍ਹੀ ਜਿਹੀ ਸਮਾਈ ਹੋਣੀ ਹੁੰਦੀ ਕੱਟੀ ਤੇ ਤਾਂ ਹੋਰ ਵੀ ਸਾਫ਼ ਦਿਸਣਾ ਸੀ ਕਰਮ ਵਾਲੀ ਨੇ। ਕੱਟੀ ਬਹੁਤ ਸੋਹਣੀ ਆ, ਬੂਰੀ ਨਸਲ ਦੀ ਕੱਟੀ ਆ। ਬੂਰੀ ਦੀ ਬਹੁਤ ਡਿਮਾਂਡ ਆਉਂਦੀ ਰਹਿੰਦੀ ਆ ਤੇ ਆਪਣੇ ਕੋਲੇ ਅੱਜ ਬੂਰੀ ਨਸਲ ਵੀ ਹੈਗੀ ਆ। ਜਿਹੜੇ ਵੀ ਕਿਸਾਨ ਭਰਾ ਨੇ ਬੂਰੀ ਦੀ ਜ਼ਰੂਰਤ ਹੋਵੇ, ਬੂਰੀ ਵਾਲਾ ਵੀ ਵੀਰੇ ਸੰਪਰਕ ਕਰ ਸਕਦਾ। ਜੇ ਕਿਸੇ ਨੇ ਮੁਹਰਾ ਦੀ ਕੱਟੀ ਲੈਣੀ ਆ ਤਾਂ ਮੁਹਰਾ ਵੀ ਆਪਣੇ ਕੋਲੋਂ ਖਰੀਦ ਸਕਦਾ। ਮੁਹਰਾ ਕੱਟੀ ਆ, ਥੋੜ੍ਹਾ ਜਿਹਾ ਵਿਚਾਰੀ ਦਰੇਬ ਕਰਦੀ ਆ, ਰਿੰਗੀ ਜਾਂਦੀ ਆ। ਤੇ ਕੱਟੀ ਦੀ ਖੜਨੀ ਖੁੜਨੀ ਦੇਖੋ ਵੀਰੇ, ਐਨ ਟੌਪ ਦੀ ਨਸਲ, ਬਹੁਤ ਚੰਗੀ ਕੱਟੀ ਆ। ਦੁੱਧ ਬਾਰੇ ਆਪਾਂ ਗੱਲ ਨਹੀਂ ਕਰਦੇ ਵੀਰੇ, ਐਵੇਂ ਝੂਠ ਥਪਾਉਣ ਵਾਲੇ ਕੰਮ ਜੇ ਆਪਾਂ ਪਰਮਾਤਮਾ ਨੂੰ ਜਾਣ ਕੇ ਕਹਿੰਦੇ ਹੁੰਦੇ, ਆਪਾਂ ਇਹ ਕੰਮ ਕਰਦੇ ਹੀ ਨਹੀਂ। ਹੁਣ ਆਪਾਂ ਕਿਸਾਨਾਂ ਦੇ ਬੱਚੇ ਆਂਗੇ, ਝੂਠ ਮਾਰ ਕੇ ਬੋਲੀ ਜਾਂਦੇ ਨੇ ਵੀ ਅਠਾਰਾਂ ਕਿੱਲੋ ਵਾਲੀ ਦੀ ਕੱਟੀ ਹੈ ਵੀਰੇ। ਅਠਾਰਾਂ ਕਿੱਲੋ ਵਾਲੀ ਦੀ ਕੱਟੀ ਵੀਰੇ, ਤੁਹਾਨੂੰ ਕੌਣ ਪਾਗਲ ਹੈਗਾ ਤੁਹਾਨੂੰ ਅਠਾਰਾਂ ਕਿੱਲੋ ਵਾਲੀ ਦੀ ਕੱਟੀ ਦੇ ਦੂਗਾ? ਨਾ ਕੋਈ ਦੇਵੇ ਨਾ ਵੇਚੇ, ਠੀਕ ਆ ਨਾ ਜੀ। ਧੰਨਵਾਦ ਜੀ ਜਿਹੜਾ ਵੀਡੀਓ ਨੂੰ ਇੰਨਾ ਪਿਆਰ ਕਰਦੇ ਹੋ, ਤਾਂ ਕਿ ਆਪਣੇ ਚੈਨਲ ਤੇ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋਵੇ। ਆਪਣੇ ਚੈਨਲ ਨੂੰ ਫੋਲੋ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਪਿੰਡ ਆਪਣਾ ਮਹਿਤਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਦੁਬਾਰੇ ਫਿਰ ਕਹਿ ਦਿੰਦੇ ਆ। ਆਪਣਾ ਸੰਪਰਕ ਨੰਬਰ ਆ ਸਤਾਨਵੇਂ ਸੱਤ ਸੌ ਇਕਾਨਵੇਂ ਉਨਾਹਠ ਪੰਜ ਸੌ ਗਿਆਰਾਂ ਬਾਈ ਜੀ। ਧੰਨਵਾਦ ਜੀ।